ਵਾਹਿਗੁਰੂ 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 ਵਾਹਿਗੁਰੂ।
ਜੇ ਤਾਂ ਸਾਨੂੰ ਪੂਰਨ ਵਿਸ਼ਵਾਸ ਹੈ ਸਤਿਗੁਰਾਂ ਤੇ, ਕਿਉਂਕਿ ਆਪਾਂ ਆਪ ਹੀ ਜਦੋਂ ਵਿਚਾਰ ਹੁੰਦੀ ਕਹਿੰਦੇ ਅਸੀਂ ਕਲਯੁਗੀ ਜੀਵ ਹਾਂ, ਸਾਰੇ ਹੀ ਕਲਯੁਗ ਦੇ ਵਿੱਚ ਨੇ, ਕਲਯੁਗੀ ਨੇ। ਲੇਕਿਨ ਜਦੋਂ ਸਾਨੂੰ ਸੰਗਤ ਮਿਲ ਜਾਂਦੀ ਨਾ, ਸਤਿਗੁਰ ਸਾਡੇ ਇਹ ਕਲਯੁਗ ਦੇ ਵਿੱਚ ਕਿਵੇਂ ਸਤਯੁਗ ਦੇ ਵਿੱਚ ਤੁਸੀਂ ਵਿਚਰਨਾ ਹੈ, ਉਹਦਾ ਗਿਆਨ ਦਿੰਦੇ ਨੇ। ਜੇ ਤਾਂ ਪੂਰਨ ਵਿਸ਼ਵਾਸ ਆ, ਪੂਰਨ ਅਸੀਂ ਮੱਤ ਲੈਣੀ ਨਹੀਂ ਚਾਹੁੰਦੇ, ਛੱਡਣਾ ਹੀ ਨਹੀਂ ਚਾਹੁੰਦੇ, ਤਾਂ ਹੀ ਕਹਿੰਦੇ ਕਲਯੁਗੀ। ਉਹ ਸਾਨੂੰ ਕਹਿੰਦੇ ਤੁਸੀਂ ਨਿਰਲੇਪ ਰਹੋ। ਕਲਯੁਗ ਦੇ ਵਿੱਚ ਮਹਾਂਪੁਰਖਾਂ ਨੇ ਤਾਂ ਹੀ ਆਪਾਂ ਨੂੰ ਕਿਹਾ ਸਤਯੁਗ ਵਰਤਾਉਣਾ ਹੈ। ਜਦੋਂ ਗੁਰੂ ਦੀ ਮੱਤ ਧਾਰਨ ਕਰਾਂਗੇ, ਇਹ ਤ੍ਰੈ ਗੁਣਾਂ ਤੋਂ ਮਨ ਸਾਡਾ ਉੱਪਰ ਉੱਠੇਗਾ, ਸਾਡੇ ਲਈ ਸਤਯੁਗ ਹੈ। ਜਦੋਂ ਅਸੀਂ ਸੱਚ ਬੋਲਣਾ ਸ਼ੁਰੂ ਕਰ ਦਿੱਤਾ, ਸੱਚ ਸੁਣਨਾ ਸ਼ੁਰੂ ਕਰ ਦਿੱਤਾ, ਸੱਚ ਵੇਖਣਾ ਸ਼ੁਰੂ ਕਰ ਦਿੱਤਾ, ਇਹ ਆਪਾਂ ਨੂੰ ਸਤਿਗੁਰ ਦੀ ਮੱਤ ਦੇ ਕੇ ਸਮਝਾਇਆ, ਜੈਸੇ ਜਲ ਮਹਿ ਕਮਲ ਨਿਰਾਲਮ ਮਿਰਗਾਈ ਨਿਸਾਣੈ। ਇਹ ਉਹ ਜੀਵ ਕਹਿੰਦੇ ਨੇ ਜਿਹੜੇ ਇਹ ਆਪਣੇ ਜੀਵਨ ਦਾ ਲਾਹਾ ਨਹੀਂ ਲੈਣਾ ਚਾਹੁੰਦੇ, ਜਿਹੜੇ ਇਹ ਮਾਇਆ ਨਾਲ ਪਿਆਰ ਬਹੁਤ ਕਰਦੇ ਨੇ, ਜਿਹੜੇ ਮਾਇਆਧਾਰੀ ਨੇ, ਇਹਨੂੰ ਛੱਡਣਾ ਨਹੀਂ ਚਾਹੁੰਦੇ। ਨਹੀਂ ਤਾਂ ਸਤਿਗੁਰ ਦੀ ਮੱਤ, ਸਾਡੇ ਸਤਿਗੁਰ ਸਾਨੂੰ ਕਹਿ ਰਹੇ ਨੇ, ਇੱਕ ਚਿੱਤ ਜੇ ਇੱਕ ਛਿਨ ਧਿਆਇਓ ਕਾਲ ਫਾਸ ਕੇ ਬੀਚ ਨਾ ਆਇਓ, ਇਹ ਉੱਪਰ ਉੱਠ ਜਾਓਗੇ ਤੁਸੀਂ। ਅਸੀਂ ਸਿਮਰਨ ਤਾਂ ਕਰੀਏ, ਅਸੀਂ ਅਭਿਆਸ ਤਾਂ ਕਰੀਏ, ਉਸ ਮਾਰਗ ਤੇ ਚੱਲੀਏ ਤਾਂ ਸਹੀ। ਤੇ ਆਪਾਂ ਨੂੰ ਪੜ੍ਹਦੇ ਵੀ ਆ ਅਸੀਂ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਈ ਲੇਤ ਹੈ। ਇੱਕ ਪੈਰ ਪੁੱਟੀਏ ਤਾਂ ਸਹੀ, ਇਸ ਪਾਸੇ ਚੱਲੇ ਤਾਂ ਸਹੀ ਸਾਡਾ। ਤੇ ਜੇ ਉਹੀ ਆਪਾਂ ਇਹ ਗਿਆਨ ਸੁਣ ਲਿਆ, ਇੱਕ ਕੰਨ ਤੋਂ ਸੁਣਿਆ ਦੂਜਿਓਂ ਬਾਹਰ ਚਲਾ ਗਿਆ, ਹਿਰਦੇ ਵਿੱਚ ਵਸਾਇਆ ਨਹੀਂ, ਤੇ ਫੇਰ ਤਾਂ ਕਲਯੁਗ ਦੇ ਵਿੱਚ ਵਿਚਰਦੇ ਆ ਰਹਿਣਾ ਆ।
ਤੇ ਜੇ ਇਹਦੇ ਤੋਂ ਉੱਪਰ ਉੱਠਣਾ ਚਾਹੁੰਦੇ ਆ ਤੇ ਫਿਰ ਸਾਨੂੰ ਸਤਿਗੁਰ ਗਿਆਨ ਦੇ ਰਹੇ ਨੇ, ਭੇਦ ਦੇ ਰਹੇ ਨੇ। ਕਿਵੇਂ ਤੁਸੀਂ ਸੰਤ ਬਣ ਸਕਦੇ ਜੇ, ਸਾਧੂ ਬਣ ਸਕਦੇ ਜੇ, ਗੁਰਮੁਖ ਤੇ ਭਗਤ ਬਣ ਸਕਦੇ ਜੇ, ਇਹ ਆਪਣੇ ਜੀਵਨ ਦਾ ਲਾਹਾ ਲੈ ਸਕਦੇ ਜੇ। ਤੇ ਜੇ ਆਲਸੀ ਕਰੀ ਜਾਣਾ ਹੈ, ਸਿਮਰਨ ਕਰਨਾ ਨਹੀਂ, ਅਸੀਂ ਤਾਂ ਕਲਯੁਗੀ ਹਾਂ, ਜੀਵ ਹਾਂ, ਸਾਡੇ ਵੱਸ ਹੀ ਨਹੀਂ ਕੁਛ। ਇਹ ਤਾਂ ਜੇ ਸਾਡੇ ਇਹ ਮਨ ਦੀ ਭਾਵਨਾ ਨਹੀਂ, ਇਹ ਗਿਆਨ ਨਹੀਂ ਸਾਡੇ ਅੰਦਰ ਵਸਿਆ, ਫਿਰ ਤਾਂ ਅਸੀਂ ਕਰੀ ਜਾਣਾ ਐਵੇਂ, ਫਿਰ ਤਾਂ ਅਸੀਂ ਚਲੀ ਜਾਣਾ ਇਸ ਮਾਰਗ। ਨਹੀਂ ਤਾਂ ਸਤਿਗੁਰ ਸਾਨੂੰ ਵਾਰ-ਵਾਰ ਗਿਆਨ ਦੇ ਰਹੇ ਨੇ, ਵਾਰ-ਵਾਰ ਭੇਦ ਦੇ ਰਹੇ ਨੇ, ਸੋਝੀ ਦੇ ਰਹੇ ਨੇ। ਇਹ ਜਿਹੜਾ ਸਿਮਰਨ ਆ, ਅਭਿਆਸ ਆ, ਇਹਨੂੰ ਤੁਰਦੇ ਫਿਰਦੇ ਹਿਰਦੇ ਵਿੱਚ ਵਸਾ ਲਓ। ਇਹ ਚੇਤਾ ਬਣ ਜੇ ਕਿ ਯਾਦ ਬਣ ਜੇ। ਜਦੋਂ ਯਾਦ ਬਣ ਜੇਗੀ ਤੁਸੀਂ ਸਤਯੁਗੀ ਹੋ। ਝੂਠ ਹੈ ਹੀ ਨਹੀਂ, ਮਾਇਆ ਹੈ ਹੀ ਨਹੀਂ, ਵਿਚਾਰ ਹੈ ਹੀ ਨਹੀਂ। ਤੇ ਜਿਹਨੂੰ ਦੇਖਣਾ, ਜਿਹਨੂੰ ਸੁਣਨਾ ਆ, ਉਹ ਦੂਰ ਨਹੀਂ ਸਾਡੇ ਤੋਂ। ਇਸੇ ਕਰਕੇ ਆਪਾਂ ਯਤਨ ਕਰੀਏ ਸਾਰਾ ਪਰਿਵਾਰ ਸਤਿਗੁਰ ਦੀ ਸ਼ਰਨ ਵਿੱਚ ਬੈਠ ਕੇ ਜਿਹੜਾ ਇਹ ਗਿਆਨ ਮਹਾਂਪੁਰਖਾਂ ਨੇ ਸਾਨੂੰ ਬਖਸ਼ਿਸ਼ ਕੀਤਾ ਸਤਿਗੁਰ ਦੀ ਬਾਣੀ ਦਾ, ਇਹ ਆਪਾਂ ਦ੍ਰਿੜ ਕਰੀਏ ਤੇ ਮਹਾਰਾਜ ਦੀ ਕਿਰਪਾ ਹੋ ਜਾਣੀ। ਉਹ ਤਾਂ ਕਹਿੰਦੇ ਇੱਕ ਖਿਣ ਵਿੱਚ ਹੀ ਤੁਸੀਂ ਇਸ ਵਿਚਾਰਾਂ ਤੋਂ ਮੁਕਤ ਹੋ ਜਾਂਦੇ ਜੀ। ਇੰਨਾ ਸਾਨੂੰ ਉਹਨਾਂ ਨੇ ਉਹ ਜੁਗਤ ਦੱਸੀ ਆ, ਉਹ ਤਰੀਕਾ ਦੱਸਿਆ ਹੈ। ਸੋ ਆਪਾਂ ਸਾਰਿਆਂ ਨੇ ਇਸ ਨੂੰ ਅਪਣਾਉਣਾ।